ਪਿਆਰ ਕਰਦਾ, ਬਹੁਤ ਪਿਆਰ। ਅਸੀਂ ਜਦੋਂ ਯੂਨੀਵਰਸਿਟੀ 'ਚ ਇਕੱਠੇ ਪੜ੍ਹਦੇ ਸੀ, ਕੁਲਵਿੰਦਰ, ਮੈਂ ਔਰ ਰਾਜਵੀਰ, ਮੈਂ ਇਹਦਾ ਸੀਨੀਅਰ ਸੀ, ਇਹ ਰਾਜਵੀਰ ਦਾ ਸੀਨੀਅਰ ਸੀ, ਪਰ ਅਸੀਂ ਬਹੁਤ ਟਾਈਮ ਇਕੱਠਿਆਂ ਰਹੇ ਹਾਂ, ਇੱਕ ਕਮਰੇ 'ਚ ਰਹੇ ਹਾਂ ਹੋਸਟਲਾਂ ਦੇ ਵਿੱਚ, ਬਹੁਤ ਇਕੱਠਿਆਂ ਨੇ ਗਾਇਆ ਅਸੀਂ, ਬਹੁਤ ਸਾਰੀਆਂ ਹੋਰ ਸਾਡੀਆਂ ਸਾਂਝਾਂ ਨੇ। ਤਾਂ ਉਹਨਾਂ ਵੇਲਿਆਂ ਤੋਂ ਜ਼ਿਕਰ ਕਰਦਾ ਹੁੰਦਾ ਸੀ, ਕਹਿੰਦਾ ਯਾਰ, ਉਹ ਨਾਂ ਨਹੀਂ ਲੈਂਦਾ ਸੀ ਇਹਨਾਂ ਦਾ, ਬਾਬਾ ਕਹਿ ਕੇ ਬੁਲਾਉਂਦਾ ਹੁੰਦਾ ਸੀ। ਕਹਿੰਦਾ ਯਾਰ ਕਦੇ ਜੇ ਮੇਰੇ ਕਰਮਾਂ 'ਚ ਹੋਇਆ ਨਾ, ਮੈਂ ਬਾਬਾ ਜੀ ਨੂੰ ਇੱਕ ਵਾਰੀ ਬਹੁਤ ਨੇੜਿਓਂ ਦੇਖਣਾ ਹੈ। ਤਾਂ ਮਾਨ ਸਾਹਿਬ ਹੋਰਾਂ ਦਾ ਜ਼ਿਕਰ ਹਮੇਸ਼ਾ ਕਰਦਾ ਹੁੰਦਾ ਸੀ, ਇਹਨਾਂ ਦੇ ਅਖਾੜੇ ਦੇਖਦਾ ਹੈ, ਰਾਤਾਂ ਨੂੰ ਜਾ ਜਾ ਕੇ ਜਿੱਥੇ ਵੀ ਇਹਨਾਂ ਦਾ ਪ੍ਰੋਗਰਾਮ ਹੋਣਾ, ਸਾਨੂੰ ਵੀ ਲੈ ਕੇ ਜਾਂਦਾ ਸੀ ਨਾਲ, ਤੇ ਬਹੁਤ ਪਿੱਛੇ ਖੜ੍ਹ ਖੜ੍ਹ ਕੇ ਪ੍ਰੋਗਰਾਮ ਦੇਖਦਾ ਤੇ ਉਹ ਰੋਟੀ ਤੱਕ ਖਾਣੀ ਭੁੱਲ ਜਾਂਦਾ ਸੀ ਜਦੋਂ ਇਹਨਾਂ ਦੀ ਪਰਫਾਰਮੈਂਸ ਦੇਖਦਾ ਸੀ। ਇੰਨਾ ਇੰਨਾ ਇਸ਼ਕ, ਇੰਨਾ ਇੰਨਾ ਪਿਆਰ ਤੇ ਔਰ ਇਹਨਾਂ ਨੂੰ ਆਪਣਾ ਆਦਰਸ਼ ਮੰਨਦਾ ਉਹ ਹੈ। ਔਰ ਆ ਕੇ ਸਾਡੇ ਨਾਲ ਗੱਲਾਂ ਕਰਦਾ ਸੀ ਕਿ ਯਾਰ ਅੱਜ ਮਾਨ ਸਾਹਿਬ ਨੇ ਦੇਖਿਆ, ਉਹ ਚਾਰ ਪੰਜ ਬੰਦਿਆਂ ਨਾਲ ਕਿੰਨੀਆਂ ਗੱਲਾਂ ਕੀਤੀਆਂ, ਉਹਨਾਂ ਨਾਲ ਕਿੰਨੀ ਉਹਨਾਂ ਨੇ ਇੱਕ ਅਟਰੈਕਸ਼ਨ ਬਣਾਈ, ਉਹਨਾਂ ਦਾ ਮਿਊਜ਼ਿਕ ਪੀਸ ਦੇਖੋ ਕਿਵੇਂ ਵੱਜਦੇ ਆ, ਪਿੱਛੇ ਗਿਟਾਰਾਂ ਦਾ ਕੰਮ ਦੇਖੋ, ਉਹਨਾਂ ਦਾ ਬੇਸ ਦੇਖੋ, ਰਿਦਮ ਦੇਖਿਆ ਉਹਨਾਂ ਦੀ ਕਿੰਨੀ ਕਲੀਨ। ਆਹ ਸਾਰੀਆਂ ਚੀਜ਼ਾਂ ਇਹ 2007, 8, 9, 10 ਦੀਆਂ ਗੱਲਾਂ ਜੀ, 15 ਸਾਲ ਬੀਤ ਗਏ ਇਸ ਗੱਲ ਨੂੰ। ਉਹਨਾਂ ਵੇਲਿਆਂ ਤੋਂ ਇੰਨੀ ਸ਼ਿੱਦਤ ਨਾਲ ਤੇ ਬਰੀਕੀ ਨਾਲ ਲੱਗਿਆ ਹੋਇਆ ਸੀ ਕਿ ਜੇ ਮਹਾਰਾਜ ਨੇ ਮੇਰੇ ਭਾਗਾਂ 'ਚ ਲਿਖਿਆ ਹੋਇਆ ਤਾਂ ਮੈਂ ਇੱਕ ਦਿਨ ਇਹਨਾਂ ਵਾਂਗੂ ਦਾ ਸਟੇਜ ਤੇ ਗਾਊਂਗਾ। ਤੇ ਤੁਸੀਂ ਸਾਰੇ, ਆਪਾਂ ਸਾਰੇ ਹੀ ਕਹਿੰਦੇ ਹੁੰਦੇ ਸੀ ਕਿ ਮਾਨ ਸਾਹਿਬ ਤੋਂ ਬਾਅਦ ਜੇ ਕੁੜਤਾ ਚਾਦਰਾ ਕਿਸੇ ਦੇ ਫੱਬਿਆ ਹੈ, ਜੇ ਕੋਈ ਖੜਾ ਸਟੇਜ ਤੇ ਸੋਹਣਾ ਲੱਗਿਆ ਤਾਂ ਉਹ ਆਪਣਾ ਰਾਜਵੀਰ ਸੀ। ਇਹਨਾਂ ਨੂੰ ਮਾਨ ਸਾਹਿਬ ਤੁਹਾਨੂੰ ਬਹੁਤ ਪਿਆਰ, ਤੁਹਾਡੇ ਨਾਲ ਮੁਲਾਕਾਤ ਵੀ ਹੋਈ, ਤੁਸੀਂ ਆਪ ਜ਼ਿਕਰ ਕਰਿਓ, ਬਹੁਤ ਪਿਆਰ ਕੀਤਾ ਤੁਹਾਨੂੰ ਉਹਨੇ, ਬਹੁਤ ਪਿਆਰ ਕੀਤਾ। ਤੇ ਅਸੀਂ ਤੁਹਾਨੂੰ ਸਾਰੇ ਬੇਨਤੀ ਕਰਦੇ ਹਾਂ, ਤੁਸੀਂ ਸਾਡਾ ਮਾਣ ਹੋ, ਸਾਡੇ ਸੱਭਿਆਚਾਰ ਦੀ ਇੱਜ਼ਤ ਹੋ ਤੁਸੀਂ ਹੈ। ਜੋ ਇਹ ਇਕੱਲੇ ਰਾਜਵੀਰ ਦੀ ਬਾਤ ਨਹੀਂ, ਅਸੀਂ ਜਿੰਨੇ ਵੀ ਤੁਹਾਡੇ ਤੋਂ ਛੋਟੀਆਂ ਉਮਰਾਂ ਦੇ ਬੈਠੇ ਹਾਂ, ਅਸੀਂ ਸਾਰੇ ਤੁਹਾਡੇ ਚਰਨਾਂ ਵੱਲ ਵੇਖ ਵੇਖ ਕੇ ਸਿੱਖੇ ਹਾਂ। ਅਸੀਂ ਤੁਹਾਡੀਆਂ ਸਟੇਜਾਂ ਨੂੰ ਮਹਿਸੂਸ ਕਰ ਕਰਕੇ ਸਿੱਖਿਆ ਕਿ ਇੱਕ ਫਨਕਾਰ, ਇੱਕ ਪਰਫਾਰਮਰ ਹੈ, ਇੱਕ ਸੰਗੀਤ ਨਾਲ, ਆਪਣੀ ਖੋਜ ਨਾਲ, ਗਿਆਨੀ, ਵਿਗਿਆਨੀ, ਬ੍ਰਹਮ ਗਿਆਨੀ, ਇਹ ਤਿੰਨੇ ਇੱਕੇ ਕਲਾ ਦੇ ਨਾਲ ਬੰਨੇ ਹੋਏ ਆ ਜੀ। ਹੈ ਉਸਤਾਦਾਂ ਕੋਲ ਜਾਂਦੇ ਆ, ਪਹਿਲਾਂ ਗਿਆਨ ਲੈਂਦੇ ਹਾਂ ਅਸੀਂ, ਤੇ ਫਿਰ ਜਦੋਂ ਉਸਤਾਦ ਇੱਕ ਸਰਗਮ ਸਿਖਾਉਂਦਾ ਸੀ, ਉਹਦੇ ਚੋਂ ਫਿਰ ਵਿਗਿਆਨ ਨਿਕਲਦਾ ਸੀ, ਆ ਕੇ ਅਸੀਂ ਖੋਜਾਂ ਕਰਦੇ ਹਾਂ ਸਾਰੇ। ਆ ਵਡਾਲੀ ਸਾਹਿਬ ਬੈਠੇ ਆ, ਸਾਡੇ ਬਾਪੂ ਜੀ ਬੈਠੇ ਆ, ਹੈ ਮੁੱਢ ਆ ਸਾਡੇ ਸੰਗੀਤ ਜਗਤ ਦਾ। ਤਾਂ ਇਹਨਾਂ ਉਸਤਾਦਾਂ ਕੋਲੋਂ ਜਦੋਂ ਆ ਕੇ ਘਰਾਂ 'ਚ ਅਸੀਂ ਸਰਗਮਾਂ ਗਾਉਂਦੇ ਸੀ ਤਾਂ ਉਦੋਂ ਲੱਗਦਾ ਸੀ ਕਿ ਖੋਜ ਕਰਦੇ ਆ। ਔਰ ਜਿਹੜੇ ਜਿਹੜੇ ਵੀ ਫਨਕਾਰ ਫਿਰ ਆਪਣੇ ਗਿਆਨ ਵਿਗਿਆਨ 'ਚ ਖਰੇ ਹੋ ਗਏ, ਉਹਨਾਂ ਨੂੰ ਫਿਰ ਬ੍ਰਹਮ ਦੇ ਰਸਤੇ ਵੀ ਮਿਲ ਗਏ ਹੈ। ਤਾਂ ਮੈਂ ਸਰਦਾਰ ਮਾਨ ਸਾਹਿਬ ਹੋਰਾਂ ਨੂੰ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਓ, ਆ ਕੇ ਸਾਡੇ ਨਾਲ ਆਪਣੇ ਅਹਿਸਾਸ, ਆਪਣੀਆਂ ਭਾਵਨਾਵਾਂ ਸਾਂਝੀਆਂ ਕਰੋ। ਹੁਣ ਉਹ ਆਵਾਜ਼ ਜਿਨ੍ਹਾਂ ਨੂੰ ਸੁਣ ਕੇ, ਦੇਖ ਕੇ ਆਪਣਾ ਰਾਜਵੀਰ ਇਸ ਮੁਕਾਮ ਤੇ ਆਇਆ, ਬਹੁਤ ਹੀ ਇੱਜ਼ਤ ਸਤਿਕਾਰ ਨਾਲ ਸਾਡੇ ਸਭ ਦੇ ਪਿਆਰੇ ਸਰਦਾਰ ਮਾਨ ਸਾਹਿਬ, ਆਓ ਜੀ।
ਗੁਰੂ ਮਹਾਰਾਜ ਦੀ ਤਾਬਿਆ ਵਿੱਚ ਬਿਰਾਜਮਾਨ ਸੁਭਾਇਮਾਨ ਉਸ ਪਰਮ ਪਿਤਾ ਪਰਮੇਸ਼ਵਰ ਦੇ ਸਰੂਪ ਦੀ ਉਸਤਤ ਕਰਦੇ ਹੋਏ, ਬਾਣੀ ਗੁਰੂ, ਗੁਰੂ ਹੈ ਬਾਣੀ, ਇਸ ਤੋਂ ਵੱਡਾ ਕੁਝ ਵੀ ਨਹੀਂ। ਔਰ ਬਾਣੀ ਵੀ ਪੱਕੀ, ਸੱਚੀ, ਧੁਰੋਂ ਧੁਰ ਦਰਗਾਹ ਤੋਂ ਆਈ ਹੋਈ, ਸਿਆਣੇ ਦੇ ਕਥਨ ਨੇ। ਸੋ ਉਸ ਸੱਚੀ ਸਰਕਾਰ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹੋਏ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਅਦਬ ਦੇ ਨਾਲ ਇਸ ਪਰਿਵਾਰ ਦੇ ਵੱਲੋਂ, ਜਵੰਦਾ ਪਰਿਵਾਰ ਦੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਵਕਤ ਕੱਢ ਕੇ, ਕੀਮਤੀ ਵਕਤ ਕੱਢ ਕੇ ਉਸ ਸ਼ਖਸ ਦੀ ਅੰਤਮ ਯਾਤਰਾ ਨੂੰ ਪੂਰਨ ਕਰਨ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।